ਤੁਸੀਂ ਦਮਨ ਨਾਲ ਵੀ ਮਿਲ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਦਮਨ, ਤੁਹਾਨੂੰ ਕਿੰਨੇ ਸਾਲ ਹੋ ਗਏ ਪਰਨਾ ਪੱਗ ਬੰਨ੍ਹਦਿਆਂ ਨੂੰ ਤੁਹਾਨੂੰ?
ਮੈਨੂੰ ਛੇ ਸਾਲ ਹੋ
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡਾ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਤੇ ਅੱਜ ਦੇ ਬਲੌਗ ਦੇ ਵਿੱਚ ਸਾਡੇ ਘਰ ਦਮਨ ਪਹੁੰਚਿਆ ਹੋਇਆ ਸੀਗਾ, ਮਾਮੇ ਦਾ ਮੁੰਡਾ ਹੀ ਹੈ ਦਮਨ। ਤੇ ਮੈਨੂੰ ਸਵੇਰੇ ਪਹਿਲਾਂ ਨੌ ਵਜੇ ਨੇ ਫੋਨ ਕੀਤਾ ਵੀ ਤੂੰ ਜਿੱਦਾਂ ਆਪਣਾ ਚੈਨਲ ਬਣਾਇਆ, ਬਲੌਗ ਪਾਉਣਾ ਆ, ਇੱਦਾਂ ਮੇਰਾ ਵੀ ਚੈਨਲ ਬਣਾ, ਮੈਂ ਸ਼ਾਰਟਸ ਪਾਇਆ ਕਰਨੇ ਆ। ਜਿੱਦਾਂ ਤੁਸੀਂ YouTube ਤੇ ਦੇਖਦੇ ਹੁੰਦੇ ਆ ਕਿ ਸਾਰੇ ਪੱਗ ਬੰਨ੍ਹ ਕੇ ਐਂਡ ਦਾ ਲੜ ਲਾਉਂਦੇ ਆ ਤੇ ਵੀਡੀਓ ਬਹੁਤ ਵਾਇਰਲ ਹੁੰਦੀਆਂ ਆ। ਕਹਿੰਦਾ ਮੈਂ ਵੀ ਇੱਦਾਂ ਸ਼ਾਰਟਸ ਪਾਇਆ ਕਰਨੇ ਆ। ਮੈਂ ਕਿਹਾ ਜ਼ਰੂਰ। ਤੇ ਅੱਜ ਸਾਡੇ ਘਰੇ ਆਇਆ, ਤੁਹਾਨੂੰ ਮਿਲਾਉਂਦੇ ਆ ਦਮਨ ਨਾਲ ਵੀ। ਮੇਰੇ ਤੋਂ ਬਲੌਗ ਦੇ ਨਾਲ। ਤੇ ਇਹਨੂੰ ਛੇ ਸਾਲ ਹੋ ਗਏ ਪੱਗ ਬੰਨ੍ਹਦਿਆਂ ਨੂੰ। ਚਾਰ ਸਾਲਾਂ ਦਾ ਹੁੰਦਾ ਸੀਗਾ ਜਦੋਂ ਦਮਾਲਾ ਸਾਹਿਬ ਸਜਾਉਂਦਾ ਹੁੰਦਾ ਸੀਗਾ, ਤੇ ਹੁਣ ਉਹਨੂੰ ਛੇ ਸਾਲ ਬਾਅਦ ਨਤੀਜਾ ਤੁਹਾਨੂੰ ਦਿਖਾਉਂਦੇ ਆ ਵੀ ਕਿੰਨੇ ਸਾਲ ਉਹਨੂੰ ਹੋ ਗਏ ਤੇ ਹੁਣ ਕਿੰਨੇ ਵਧੀਆ ਪੱਗ ਬੰਨ੍ਹਦਾ ਹੈ। ਤੁਸੀਂ ਮਿਲ ਲਓ ਬਲੌਗ ਦੇ ਨਾਲ ਜਾਂ ਵੀਡੀਓ ਦੇ ਨਾਲ, ਆਪਾਂ ਤੁਹਾਨੂੰ ਮਿਲਾਉਂਦੇ ਆ ਦਮਨਵੀਰ ਸਿੰਘ ਨਾਲ। ਤੁਸੀਂ ਦਮਨ ਨਾਲ ਵੀ ਮਿਲ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਦਮਨ, ਤੁਹਾਨੂੰ ਕਿੰਨੇ ਸਾਲ ਹੋ ਗਏ ਪਰਨਾ ਪੱਗ ਬੰਨ੍ਹਦਿਆਂ ਨੂੰ ਤੁਹਾਨੂੰ?
ਮੈਨੂੰ ਛੇ ਸਾਲ ਹੋ ਗਏ।
ਤੇ ਤੁਸੀਂ ਸਭ ਤੋਂ ਪਹਿਲਾਂ ਪੱਗ ਕਿੱਦਾਂ ਦੀ ਬੰਨ੍ਹਦੇ ਹੁੰਦੇ ਸੀ?
ਮੈਂ ਸਭ ਤੋਂ ਪਹਿਲਾਂ ਪੱਗ ਇੱਦਾਂ ਦੀ ਬੰਨ੍ਹਦਾ ਹੁੰਦਾ ਸੀਗਾ ਤੇ ਹੁਣ ਕੁਛ ਇੱਦਾਂ ਦੀ ਬੰਨ੍ਹਣ ਲੱਗ ਗਈ।
ਅੱਛਾ ਜੀ। ਅੱਛਾ ਹਾਂ, ਵਧੀਆ, ਹੁਣ ਤਾਂ ਵਧੀਆ ਬੰਨ੍ਹਦੇ ਸੀ। ਸਭ ਤੋਂ ਪਹਿਲਾਂ ਦਮਾਲਾ ਵੀ ਸਿਉਂਦੇ ਹੁੰਦੇ ਸੀ ਕਿੱਦਾਂ?
ਹਾਂਜੀ।
ਅੱਛਾ ਜੀ। ਤੇ ਹੁਣ ਤੁਸੀਂ ਪੱਗ ਜਿੱਦਾਂ ਅੱਜ ਹੁਣ ਦੁਬਾਰਾ ਫੇਰ ਬੰਨ੍ਹ ਕੇ ਦਿਖਾਉਂਗੇ ਤੁਸੀਂ?
ਹਾਂਜੀ।
ਦਿਖਾਉਂਗੇ ਹਨਾ?
ਹਾਂਜੀ।
ਤੁਸੀਂ ਦੁਬਾਰਾ ਫੇਰ ਬੰਨ੍ਹ ਕੇ ਦਿਖਾਇਓ, ਕਲਰ ਤਾਂ ਕੋਈ ਨਾ ਹੋਰ ਭਾਵੇਂ ਕੋਈ ਬੰਨ੍ਹ ਲਿਓ।
ਹਾਂਜੀ।
ਤੇ ਪਰਨੇ ਦਾ ਸਟਾਈਲ ਦੁਬਾਰਾ ਫੇਰ ਬੰਨ੍ਹ ਕੇ ਦਿਖਾਇਓ। ਇੱਦਾਂ ਯਕੀਨ ਨਹੀਂ ਕਰਨਾ, ਕਹਿਣਾ ਤੂੰ ਨਹੀਂ ਬੰਨੀ ਹੈ ਨਾ।
ਹਾਂਜੀ।
ਤੇ ਹੁਣ ਦੁਬਾਰਾ ਤੁਸੀਂ ਬੰਨ੍ਹ ਕੇ ਦਿਖਾਇਓ।
ਹਾਂ।
ਤੇ ਹੋਰ ਤੁਸੀਂ ਕੁਛ ਕਹਿਣਾ ਚਾਹੁੰਦੇ ਵੀ ਜਦੋਂ ਪੱਗ ਬੰਨ੍ਹਦੇ ਆ, ਸਭ ਤੋਂ ਪਹਿਲਾਂ ਤੁਸੀਂ ਮੈਨੂੰ ਫੋਨ ਕੀਤਾ ਵੀ ਤੇ ਮੈਂ ਚੈਨਲ ਬਣਾਉਣਾ ਆ, ਤੁਹਾਨੂੰ ਕਿੱਦਾਂ ਸ਼ੌਂਕ ਸੀਗਾ ਚੈਨਲ ਬਣਾਉਣ ਦਾ, ਕਿੱਦਾਂ YouTube ਤੇ ਵੀਡੀਓ ਪਾਉਣ ਦਾ?
ਹਾਂਜੀ। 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 ਹਾਂਜੀ।
ਤੇ ਸੰਗਣਾ ਨਹੀਂ ਇੱਦਾਂ, ਸੰਗ ਕੇ ਤਾਂ ਫਿਰ ਇੱਦਾਂ ਇਹ ਹੱਸੇ ਨਾਲ ਥੋੜ੍ਹੀ ਆਪਾਂ। ਫਿਰ ਜੇ ਸੰਗ ਕੇ ਫਿਰ ਤੁਸੀਂ ਵਲੋਗਿੰਗ ਕਿੱਦਾਂ ਕਰਨੀ, ਸ਼ਾਰਟਸ ਕਿੱਦਾਂ ਪਾਉਣੇ, ਇੱਦਾਂ ਸੰਗ ਕੇ ਥੋੜ੍ਹੀ ਸ਼ਾਰਟਸ ਬਣੇ ਆ। ਤੇ ਹੁਣ ਤਾਂ ਵੀਡੀਓ ਤੁਸੀਂ ਅੱਜ ਅੱਜ ਚੈਨਲ ਸਟਾਰਟ ਕੀਤਾ ਹਨਾ, ਤੇ ਤੁਹਾਡੇ ਚੈਨਲ ਦਾ ਨਾਮ ਕੀ ਦੱਸ ਦਿਓ ਮਾੜਾ ਜਿਹਾ।
ਹਾਂਜੀ। ਮੇਰੇ ਚੈਨਲ ਦਾ ਨਾਮ ਦਮਨਪ੍ਰੀਤ ਸਿੰਘ ਗਿਆਰਾਂ ਆ।
ਗਿਆਰਾਂ ਹਨਾ, ਦਮਨਪ੍ਰੀਤ ਸਿੰਘ ਗਿਆਰਾਂ।
ਹਾਂਜੀ, ਗਿਆਰਾਂ।
ਤੇ ਭਾਈ ਜੀ ਦਮਨ ਦੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੁਸੀਂ, ਕਿਉਂਕਿ ਅੱਜ ਹੀ ਨੇ ਸਟਾਰਟ ਕੀਤਾ ਤੇ ਸਵੇਰੇ ਮੈਨੂੰ ਫੋਨ ਕੀਤਾ ਕਿ ਮੇਰਾ ਚੈਨਲ ਬਣਾ ਤੇ ਜਿੱਦਾਂ ਤੂੰ ਆਪਣੇ ਵਲੋਗ ਪਾਉਂਦਾ ਤੇ ਮੇਰੇ ਵੀ ਪਾ, ਤੇ ਮੈਂ ਇਹਦਾ ਅੱਜ ਚੈਨਲ ਬਣਾਇਆ ਆ। ਬਾਕੀ ਤੁਸੀਂ ਸਬਸਕ੍ਰਾਈਬ ਜ਼ਰੂਰ ਕਰਿਓ, ਸਾਥ ਜ਼ਰੂਰ ਦਿਓ ਦਮਨ ਦਾ। ਪੱਗ ਵੀ ਬੰਨ੍ਹਦਾ ਆ ਤੇ ਤੁਹਾਨੂੰ ਹੁਣ ਵੀ ਪੱਗ ਬੰਨ੍ਹ ਕੇ ਦਿਖਾਉਂਦਾ। ਤੁਸੀਂ ਇੱਦਾਂ ਯਕੀਨ ਨਹੀਂ ਕਰਨਾ ਵੀ ਪੱਗ ਇਹਨੇ ਆਪ ਬੰਨੀ ਕਿ ਨਹੀਂ। ਆਜੋ ਫਿਰ। ਕਿ ਤੁਸੀਂ ਦੇਖ ਸਕਦੇ ਹੋ ਦਮਨ ਤੁਹਾਨੂੰ ਹੁਣ ਪਰਨਾ ਬੰਨ੍ਹ ਕੇ ਦਿਖਾਉਂਦਾ ਹੋਇਆ। ਬਾਕੀ ਉੱਦਾਂ ਤੁਸੀਂ ਯਕੀਨ ਨਹੀਂ ਕਰਨਾ ਵੀ ਪੱਗ ਬੰਨ੍ਹਦਾ ਕਿ ਨਹੀਂ ਬੰਨ੍ਹਦਾ। ਇਹਨੂੰ ਛੇ ਸਾਲ ਹੋ ਗਏ ਆ ਤੇ ਸਭ ਤੋਂ ਪਹਿਲਾਂ ਪੱਗ ਇੱਦਾਂ ਹੀ ਬੰਨ੍ਹਦਾ ਹੁੰਦਾ ਸੀਗਾ, ਹੁਣ ਦੇਖ ਸਕਦੇ ਹੋ ਕਿੱਦਾਂ ਦੀ ਬੰਨੂਗਾ। ਮੇਰੇ ਵੀਡੀਓ ਦੇ ਨਾਲ ਬੰਨ੍ਹਦਾ ਦਮਨ ਪੱਗ ਜਾਂ ਪਰਨਾ। ਭਾਈ ਪੱਗ ਬੰਨੂਗੇ ਪਰਨਾ ਦਮਨ?
ਪੱਗ।
ਪੱਗ ਬੰਨਣੀ ਹੈ?
ਹਾਂਜੀ।
ਠੀਕ।
ਆਪਾਂ ਨੂੰ ਕਰਨਾ ਕੁਛ ਨਹੀਂ ਗਾ, ਬਸ ਆਹ ਦੋ ਉਂਗਲੀਆਂ ਦਾ ਯੂਜ਼ ਕਰਕੇ ਐ ਕਰਕੇ ਵੱਟ ਬਣਾਉਣੀ ਆ ਤੇ ਐ ਕਰਕੇ ਹਨਾ ਚੁੰਡੀ ਚੁੰਡੀ ਵਾਂਗੂ ਕਰਕੇ ਪਹਿਲਾਂ ਲੜ ਇੱਥੋਂ ਦੀ ਦੀ ਆ ਕੇ
ਅੱਛਾ, ਇੱਦਾਂ।
ਨਾਲ ਹੀ ਸ਼ੁਰੂ ਕਰ ਦੇਣਾ।
ਅੱਛਾ ਜੀ, ਨਾਲ ਹੀ ਸ਼ੁਰੂ ਕਰ ਦੇਣਾ ਹਨਾ।
ਹਾਂਜੀ।
ਠੀਕ ਆ, ਠੀਕ ਆ। ਤੇ ਹੁਣ ਦੂਜਾ ਸੈਕਿੰਡ ਲੜ ਕਿੱਦਾਂ ਲਾਉਣਾ, ਕੋਈ ਦੱਸ ਦਿਓ?
ਸੈਕਿੰਡ ਲੜ ਲਈ ਸਭ ਤੋਂ ਪਹਿਲਾਂ ਆਪਾਂ ਕਰਨਾ ਕੁਛ ਨਹੀਂ, ਹੁਣ ਆਪਾਂ ਨੂੰ ਜਿੱਦਾਂ ਆਪਣਾ ਹੈ ਹੱਥ,
ਹਾਂਜੀ ਹਾਂਜੀ, ਹੱਥ ਆ।
ਇਹਨੂੰ ਅੰਗੂਠੇ ਨੂੰ ਇੱਕ ਪਾਸੇ ਲੜ ਦੇ ਵਿੱਚ ਪਾ ਕੇ ਤੇ ਬਾਕੀਆਂ ਨੂੰ ਇਦਾਂ ਚਾਰੇ ਉਂਗਲੀਆਂ ਨਾਲ ਇਕੱਠਾ ਕਰੀ ਜਾਣਾ ਤੇ ਆਪਣੇ ਵਲ ਬਣ ਪੈਣੇ ਆ।
ਠੀਕ ਆ। ਅੱਛਾ ਜੀ। ਠੀਕ ਆ, ਠੀਕ ਆ।
ਤੇ ਇਹਨੂੰ ਇਸ ਤਰ੍ਹਾਂ ਨਾਲ ਕਰਕੇ
ਠੀਕ ਆ, ਠੀਕ ਆ। ਅੱਛਾ ਜੀ।
ਇੱਥੋਂ ਦੀ ਲਿਆ ਕੇ
ਅੱਛਾ ਜੀ।
ਪਿੱਛੇ ਵੀ ਖਿਆਲ ਰੱਖਣਾ, ਪੂਰੇ ਵੱਟ ਆਪਣੇ ਬਣਨੇ ਚਾਹੀਦੇ ਆ।
ਠੀਕ ਆ ਜੀ। ਠੀਕ ਆ ਜੀ, ਠੀਕ ਆ। ਤੇ ਤੁਹਾਨੂੰ ਇਹ ਮਤਲਬ ਤੁਸੀਂ ਸਿੱਖਿਆ YouTube ਤੋਂ ਸਿੱਖਿਆ ਕਿ ਆਪ ਹੀ ਬੰਨ੍ਹਦੇ ਹੁੰਦੇ ਸੀ ਪੱਗ ਇਹ?
ਆਪ ਹੀ।
ਅੱਛਾ, ਆਪ ਹੀ ਬੰਨ੍ਹਦੇ ਹੋਏ ਤੇ ਲੱਗੇ ਰਹਿੰਦੇ ਹੋਣੇ ਨਾ ਘਰੇ ਵੀ, ਵੇਲੇ ਫਰੀ ਟਾਈਮ ਲੱਗੇ ਰਹਿੰਦੇ ਹੋਣੇ ਤੁਸੀਂ।
ਹਾਂਜੀ ਹਾਂਜੀ।
ਅੱਛਾ ਜੀ, ਤੇ ਹੁਣ ਥਰਡ ਲੜ ਕਿੱਦਾਂ ਲਾਉਂਗੇ ਤੁਸੀਂ?
ਥਰਡ ਲੜ ਵੀ ਆਪਾਂ ਉੱਥੇ ਹੀ ਲੈ ਕੇ ਆਣਾ ਇਹਦੇ ਨਾਲ ਹੀ, ਪਿੱਛੋਂ ਸਾਫ਼ ਕਰਕੇ।
ਅੱਛਾ ਜੀ। ਅੱਛਾ, ਤੇ ਤੁਹਾਡਾ ਇਹ ਅੱਛਾ ਜੀ, ਇਹ ਪੱਗ ਤੁਹਾਡੀ ਕਿੰਨੇ ਮੀਟਰ ਦੀ ਆ?
ਇਹ ਮੇਰੀ ਪੱਗ ਹੈਗੀ ਆ ਪੰਜ ਮੀਟਰ ਦੀ,
ਅੱਛਾ, ਪੂਰੇ ਪੰਜ ਮੀਟਰ ਕਿ ਜ਼ਿਆਦਾ?
ਪੰਜ ਮੀਟਰ ਪੂਰੇ।
ਅੱਛਾ, ਪੰਜ ਮੀਟਰ ਪੂਰੇ, ਠੀਕ ਆ। ਤੇ ਹੁਣ ਤੁਸੀਂ ਤੀਜੇ ਲੜ ਲਾਉਂਦੇ ਪਏ ਨਾ, ਥਰਡ।
ਹਾਂਜੀ।
ਠੀਕ ਆ, ਠੀਕ ਆ। ਇਹ ਦੱਸਿਓ ਤੇ ਕਿੱਦਾਂ।
ਸਾਰਿਆਂ ਵਿੱਚ ਸੇਮ ਹੀ ਕਰਨਾ ਆ।
ਅੱਛਾ ਜੀ।
ਇੱਦਾਂ ਕਰਕੇ ਅੰਗੂਠੇ ਨੂੰ ਲੜ ਦੇ ਵਿੱਚ ਪਾ ਕੇ ਚਾਰੇ ਉਂਗਲੀਆਂ ਨੂੰ, ਜਿੱਦਾਂ ਮੈਂ ਤੁਹਾਨੂੰ ਪਹਿਲਾਂ ਦੱਸਿਆ, ਇਕੱਠਾ ਕਰੀ ਜਾਣਾ, ਉੱਦਾਂ ਹੀ ਕਰਨਾ।
ਅੱਛਾ ਜੀ। ਅੱਛਾ ਜੀ। ਹਾਂਜੀ ਹਾਂਜੀ। ਠੀਕ ਆ ਜੀ।
ਤਾਂ ਫਿਰ ਇੱਥੋਂ ਵੀ ਆਪਾਂ ਇੱਕ, ਦੋ, ਤਿੰਨ, ਚਾਰ, ਚਾਰ ਇੱਦਾਂ ਕਰਕੇ ਇੱਥੋਂ ਲਿਆਉਣਾ
ਠੀਕ ਆ। ਓਕੇ ਓਕੇ, ਲਓ ਜੀ, ਥਰਡ ਲੜ ਵੀ ਲਾਤਾ ਦਮਨ ਨੇ ਕਹਿੰਦੇ।
ਆ। ਤੇ ਫਿਰ ਆਪਾਂ ਚੌਥਾ ਲੜ ਲੈ ਕੇ ਆਉਣਾ।
ਅੱਛਾ ਜੀ, ਚੌਥਾ ਲੜ ਲਾਉਂਦੇ ਪਏ ਨਾ ਤੁਸੀਂ ਹੁਣ।
ਹਾਂਜੀ।
ਤੇ ਚੌਥਾ ਲੜ ਵੀ ਦੱਸਿਓ ਵੀ ਕਿੱਦਾਂ ਲਾਉਣਾ ਹੈ।
ਚੌਥੇ ਲੜ ਨੂੰ ਪਹਿਲਾਂ ਖੋਲ ਕੇ ਇੱਥੋਂ ਅੰਦਰੋਂ ਜਿਹੜਾ ਸਾਫ਼ ਕਰਕੇ,
ਅੱਛਾ ਜੀ।
ਪਿੱਛਿਓਂ ਸਾਫ਼ ਕਰਕੇ
ਅੱਛਾ ਜੀ, ਪਿੱਛੇ। ਠੀਕ ਆ, ਠੀਕ ਆ। ਤੇ ਹੁਣ ਦੂਸਰੀ ਸਾਈਡ ਹੋ ਗਈ, ਹੁਣ ਇੱਧਰਲੀ ਸਾਈਡ ਲਾਉਂਦੇ ਪਏ ਨਾ, ਸੱਜੇ ਪਾਸੇ ਵਾਲੀ ਸਾਈਡ ਹੈ ਨਾ।
ਤੇ ਹਾਂਜੀ, ਤੇ ਇੱਥੇ ਵੀ ਉੱਦਾਂ ਕਰਨਾ।
ਠੀਕ ਆ। ਤੁਸੀਂ ਐਂਡ ਵਾਲਾ ਲੜ ਕਿਤੇ ਸਿੱਧਾ ਲਾਉਂਗੇ, ਕਿੱਦਾਂ ਲਾਉਂਗੇ?
ਉਹ ਵੀ ਤੁਹਾਨੂੰ ਅਸੀਂ ਦੱਸੂਗੇ ਅਸੀਂ ਕਿੱਦਾਂ ਲਾਉਂਦੇ ਆ।
ਠੀਕ ਆ, ਠੀਕ ਆ, ਕੋਈ ਨਾ, ਕੋਈ ਨਾ। ਬਾਕੀ ਤੁਹਾਨੂੰ ਇਹ ਸ਼ੌਂਕ ਹੈ ਨਾ ਵੀ ਇਹਦਾ ਪਾਨਾ ਬੰਨਣਾ, YouTube channel ਵੀ ਤੁਸੀਂ ਅੱਜ ਪਹਿਲੀ ਵਾਰ ਬਣਾਇਆ ਹੈ ਨਾ।
ਹਾਂਜੀ
ਤੇ ਕੋਈ ਨਾ, ਵਾਹਿਗੁਰੂ ਮਿਹਰ ਕਰੂਗਾ, ਚੈਨਲ ਜ਼ਰੂਰ ਤੁਹਾਡੇ ਚੜ੍ਹਿਆ ਕਰੂਗਾ, ਵੀਡੀਓ ਜ਼ਰੂਰ ਵਾਇਰਲ ਹੋਇਆ ਕਰੂਗੀਆਂ।
ਹਾਂਜੀ।
ਬਾਕੀ ਅੱਜ ਮੇਰੇ ਤੋਂ ਆਇਆ ਦਮਨ, ਬਾਕੀ ਵਾਹਿਗੁਰੂ ਜੋ ਕਰੂਗਾ ਉਹੀ ਕਰੂਗਾ ਵੀ ਉਹੀ ਵੀਡੀਓ ਵਾਇਰਲ ਕਰੂਗਾ ਇਹਨਾਂ ਦੀਆਂ, ਦੇਖ ਸਕਦੇ ਹੋ ਹੁਣ। ਤੇ ਹੁਣ ਫਿਫਥ ਲੜਿਆ ਹੈ।
ਪੰਜਵਾਂ, ਹਾਂਜੀ, ਇਹ ਪੰਜਵਾਂ ਲੜ ਹੈ ਨਾ, ਪਿੱਛਿਓਂ ਸਾਫ਼ ਕਰਕੇ ਤੇ ਮੂਹਰਿਓਂ ਵੀ ਪੂਰਾ ਸਾਫ਼ ਕਰਕੇ
ਅੱਛਾ ਜੀ। ਅੱਛਾ ਜੀ। ਠੀਕ ਹੈ ਜੀ।
ਸੀ ਬਣਾ ਕੇ ਪੈਂਚ ਕਰਕੇ ਇਹ ਉਹ
ਲਓ ਜੀ, ਤੁਸੀਂ ਇਹ ਬੀ ਰਾਮਗੜੀਆ ਵਾਲਾ ਲੜ ਲਾਉਂਦੇ ਕਿ ਕਿੱਦਾਂ? ਪਟਿਆਲਾ ਸ਼ਾਹੀ ਲੜ ਕਿੱਦਾਂ ਲਾਉਂਦੇ ਮਤਲਬ?
ਵੀ ਰਾਮਗੜੀਏ ਵਾਂਗੂ ਹੀ ਆਪਾਂ ਲਾਉਂਗੇ।
ਅੱਛਾ ਜੀ।
ਤੁਸੀਂ
ਤਾਂ ਦੇਖ ਸਕਦੇ ਆ, ਪੂਰਾ ਆਪਾਂ ਨਾ ਇੱਥੋਂ ਸਾਫ਼ ਕਰ ਦੇਣਾ।
ਪਰ ਗੱਲ ਬਣਦੀ ਆ ਮਾੜੀ ਮਾੜੀ ਬੀਰ ਰਾਮਗੜੀਆ ਵਾਂਗੂ ਵੀ, ਪਰ ਸਹੀ ਆ। ਤੁਸੀਂ ਮਤਲਬ ਛੇ ਸਾਲ ਹੋ ਗਏ, ਛੇ ਸਾਲ ਦੀ ਮਿਹਨਤ ਤੁਸੀਂ ਦੇਖ ਸਕਦੇ ਹੋ ਵੀ ਜਦੋਂ ਇਹ ਮੈਨੂੰ ਦੱਸਦਾ ਸੀਗਾ ਵੀ ਮੈਂ ਜਦੋਂ ਨਾ ਘਰੇ ਵਿਹਲਾ ਹੁੰਦਾ ਸੀਗਾ, ਮਤਲਬ ਮੈਂ ਨਾ YouTube ਤੋਂ ਦੇਖਿਆ ਨਾ ਕਿਤੋਂ ਦੇਖਿਆ ਨਾ ਕਿਤੋਂ ਸਿੱਖਿਆ, ਬਸ ਘਰੇ ਬਹਿ ਕੇ ਲੱਗੇ ਰਹਿਣਾ ਬਸ। ਦੇਖ ਲਓ ਅੱਜ ਛੇ ਸਾਲ ਦਾ ਨਤੀਜਾ ਦੇਖ ਸਕਦੇ ਹੋ, ਪਰਨਾ ਇੱਦਾਂ ਬਣਨ ਲੱਗਾ ਮੁੰਡਾ ਤੁਹਾਡੇ ਸਾਹਮਣੇ ਹੀ ਆ। ਤੁਸੀਂ ਉੱਦਾਂ ਤਾਂ ਤੁਸੀਂ ਕਹਿਣਾ ਸੀ ਝੂਠ ਆ ਵੀ ਨਹੀਂ ਬਣ ਸਕਦਾ, ਪਰ ਦੇਖ ਸਕਦੇ ਹੋ।
ਲਾਸਟ ਲੜ ਆਪਾਂ ਅੰਦਰ ਨੂੰ ਮਾੜਾ ਜਿਹਾ ਪੱਲਾ ਕਰਕੇ ਦੋ ਉਂਗਲੀਆਂ ਦਾ ਯੂਜ਼ ਕਰਕੇ ਇਦਾਂ ਵੱਟ ਬਣਾ ਲੈਣੇ ਆ।
ਅੱਛਾ ਜੀ, ਠੀਕ ਆ, ਠੀਕ ਆ ਜੀ, ਠੀਕ ਆ ਜੀ,
ਇੱਕ ਆਰੇ ਐਂ ਕਰਕੇ
ਠੀਕ ਆ ਜੀ।
ਤੇ
ਤੇ ਹੁਣ ਲਾਸਟ ਲੜ ਸਿੱਧਾ ਲਾਉਣਾ ਕਿੱਦਾਂ ਲਾਉਣਾ ਬਈ?
ਇਹ ਸਿੱਧਾ ਹੀ ਲੱਗੂਗਾ।
ਅੱਛਾ ਜੀ,
ਜਿਹੜਾ ਇੱਥੋਂ ਆਪਣਾ ਡੋਂਗ ਪੈਂਦਾ ਆ, ਉਹ ਡੋਂਗ ਨਹੀਂ ਪਊਗਾ।
ਹਾਂਜੀ ਹਾਂਜੀ। ਅੱਛਾ, ਡੋਂਗ ਨਹੀਂ ਪਊਗਾ ਹਨਾ। ਠੀਕ ਆ।
ਹਾਂਜੀ, ਆਹ ਦੇ ਇੱਥੋਂ ਨਾ ਇਦਾਂ ਇਹਨੂੰ ਨੀਚੇ ਲਿਆ ਕੇ ਪੂਰਾ ਸਾਫ਼ ਹੋ ਜਾਊਗਾ।
ਅੱਛਾ ਜੀ, ਅੱਛਾ ਜੀ,
ਉੱਤੋਂ ਵੀ ਆਪਾਂ ਸਫਾਈ ਕਰਕੇ।
ਅੱਛਾ ਜੀ,
ਹਾਂਜੀ
ਠੀਕ ਆ। ਵਧੀਆ ਲਾਉਣੇ ਪੱਗ ਤਾਂ ਤੁਸੀਂ ਵਧੀਆ ਬੰਨ੍ਹਦੇ ਆ। ਬਾਕੀ ਛੇ ਸਾਲ ਦਾ ਨਤੀਜਾ ਇੱਦਾਂ ਹੀ ਨਿਕਲਦਾ ਕਿ ਮੈਂ ਛੇ ਸਾਲ ਦੇ ਵਿੱਚ ਬੰਨ੍ਹਦਾ ਤੇ ਨਹੀਂ ਬੰਨ੍ਹ ਹੁੰਦੀ, ਟਾਈਮ ਹੀ ਨਹੀਂ ਹੁੰਦਾ ਯਾਰ ਪੜ੍ਹਾਈ ਦੇ ਵਿੱਚ। ਤੁਸੀਂ ਪੜ੍ਹਦੇ ਵੀ ਆ ਤੇ ਪੱਗ ਦੀ ਵੀ ਟ੍ਰੇਨਿੰਗ ਰੋਜ਼ ਲੈਂਦੇ ਆ, ਰੋਜ਼ ਹੀ ਕਦੇ ਪ੍ਰੈਕਟਿਸ ਕਰਦੇ ਹੁੰਦੇ ਕਿੱਦਾਂ?
ਹਾਂਜੀ।
ਤੇ ਹੁਣ ਵੀ ਤੁਸੀਂ ਦੇਖ ਸਕਦੇ ਹੋ, ਤੁਸੀਂ ਪੰਜ ਦਸ ਮਿੰਟ 'ਚ ਪੱਗ ਬੰਨ੍ਹਤੀ ਆ। ਪੰਜ ਦਸ ਮਿੰਟ ਵੀ ਨਹੀਂ ਹੋਏ, ਪੰਜ ਕੁ ਮਿੰਟ ਹੋਏ ਆ ਹਾਲੇ, ਪੱਗ ਤੁਸੀਂ ਬੰਨ੍ਹਤੀ ਆ ਤੇ ਐਂਡ ਦਾ ਲੜ ਵੀ ਲੱਗ ਗਿਆ। ਤੇ ਹੁਣ ਸੈਟਿੰਗ ਸੁਟਿੰਗ ਵੀ ਕਰਨੀ ਬਾਜ ਨਾਲ ਕਿੱਦਾਂ?
ਨਾ, ਬਿਨਾਂ ਬਾਸ ਤੋਂ ਹੀ।
ਠੀਕ ਆ, ਬਿਨਾਂ ਬਾਜ ਤੋਂ ਹਨਾ।
ਹਾਂਜੀ
ਸਹੀ ਹੈ, ਸਹੀ ਹੈ ਤਾਂ। ਤੇ ਹੁਣ ਛੱਤ ਢਕੂੰਗੇ ਹਨਾ।
ਹਾਂਜੀ।
ਅੱਛਾ ਜੀ, ਮਾੜਾ ਸਾਈਡ ਥੱਲੇ ਨੂੰ ਕਰਿਓ, ਛੱਤ ਦਿਖਾਈਏ ਮਾੜੀ। ਠੀਕ ਆ, ਦੇਖ ਸਕਦੇ ਹੋ ਪੱਗ ਬੰਨ੍ਹਤੀ ਹੈ ਦਮਨ ਨੇ, ਵਧੀਆ ਵੱਜੀ ਯਾਰ। ਮੈਂ ਕਹਿੰਦਾ ਸਿਰਾ ਹੀ ਕਰਾਤੀ ਮੁੰਡੇ ਨੇ ਪੱਗ ਬੰਨ੍ਹ ਕੇ ਤਾਂ। ਤੁਸੀਂ ਜਿੱਦਾਂ ਕਿਤੇ ਜਾਂਦੇ ਪੱਗ ਹੀ ਬੰਨ੍ਹ ਕੇ ਜਾਂਦੇ, ਕਿੱਦਾਂ ਕ- ਪਰਨਾ ਹੀ ਬੰਨ੍ਹਦੇ? ਘਰੇ ਵੀ ਤੁਸੀਂ ਪਰਨਾ ਬੰਨ੍ਹਦੇ ਕਿ ਘਰੇ ਵੀ ਪੱਗ ਹੀ ਹੁੰਦੀ ਹੈ?
ਘਰੇ ਭਰਨਾ।
ਘਰੇ ਪਰਨਾ ਹੁੰਦਾ?
ਹਾਂਜੀ
ਅੱਛਾ, ਘਰੇ ਪਰਨਾ। ਪੱਗ ਤਾਂ ਵਧੀਆ ਬੰਨ੍ਹਦਾ ਵੀ ਮੁੰਡਾ। ਲਓ ਵੀ ਹੋ ਗਈ ਕੰਪਲੀਟ ਕਿ ਨਹੀਂ ਹੁਣ?
ਹਾਂਜੀ।
ਲਓ ਵੀ ਕੰਪਲੀਟ ਹੋ ਗਈ ਪੱਗ। ਬਾਕੀ ਦਮਨਵੀਰ ਸਿੰਘ ਦੀ ਤੁਹਾਨੂੰ ਪੱਗ ਦਾ ਸਟਾਈਲ ਕਿੱਦਾਂ ਲੱਗਾ, ਲਾਈਕ ਕਮੈਂਟ ਸਬਸਕ੍ਰਾਈਬ ਕਰਕੇ ਜਰੂਰ ਦੱਸਿਓ।
ਨਾਲੇ ਪਿਛਲਾ ਜਿਹੜਾ ਲੜ ਹੁੰਦਾ ਹੈ, ਇਹਨੂੰ ਖੋਲ ਕੇ
ਅੱਛਾ ਜੀ, ਕਿੱਦਾਂ ਖੋਲ ਕੇ ਕਿੱਦਾਂ ਮਤਲਬ?
ਆਹ ਜਿੱਦਾਂ ਆਪਣਾ ਲੜ ਆ,
ਅੱਛਾ, ਮਾੜਾ ਜਿਹਾ ਬੈਕ ਹੋ ਇੱਦਾਂ।
ਆਹ ਆ ਜਿਹੜਾ ਆਪਣਾ ਲੜ ਆ, ਇਹਨੂੰ ਇੱਕ ਪਾਸੇ ਇੰਨਾ ਕੁ ਅੰਦਰ ਕਰਨਾ ਤੇ ਇੱਧਰੋਂ ਵੀ ਇੰਨਾ ਅੰਦਰ ਕਰਕੇ ਤੇ ਇੱਥੋਂ ਸਿੱਧਾ ਕਰ ਦੇਣਾ।
ਅੱਛਾ ਜੀ, ਠੀਕ ਆ, ਠੀਕ ਆ, ਠੀਕ ਆ, ਠੀਕ ਆ। ਲੋ ਜੀ, ਦਮਨਵੀਰ ਸਿੰਘ ਨੇ ਬੰਨ੍ਹ ਲਈ ਆ ਪੱਗ, ਇੱਧਰ ਹੋ ਕੇ ਦਿਖਾਇਓ ਬਸ ਮਾੜਾ ਜਿਹਾ। ਲੈ ਵੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਮਨਵੀਰ ਸਿੰਘ ਦੀ ਪੱਗ ਦਾ ਸਟਾਈਲ ਕਿੱਦਾਂ ਲੱਗਾ, ਲਾਈਕ, ਕਮੈਂਟ, ਸਬਸਕ੍ਰਾਈਬ ਕਰਕੇ ਜਰੂਰ ਦੱਸਿਓ। ਬਾਕੀ ਇਦਾਂ ਦੇ ਬਲੌਗ ਜਾਂ ਵੀਡੀਓ ਆਉਂਦੇ ਰਿਹਾ ਕਰੂਗੇ। ਦਮਨਵੀਰ ਸਿੰਘ ਨੇ ਬਹੁਤ ਵਧੀਆ ਪੱਗ ਸਜਾਈ ਆ ਤੇ ਦਮਾਲਾ ਵੀ ਬੰਨ੍ਹਦਾ ਹੈ, ਤੇ ਉਹ ਵੀ ਆ ਕਿਸੇ ਦਿਨ ਆਪਾਂ ਇਹਦੀ ਵੀਡੀਓ ਪਾਵਾਂਗੇ, ਉਹ ਵੀ ਤੁਸੀਂ ਦੇਖਿਓ। ਕਿਸੇ ਦਿਨ ਆਊਗਾ ਤੇ ਜਰੂਰ ਆਪਾਂ ਨੂੰ ਸੱਦਾਂਗੇ ਵੀ ਵੀ ਦਮਾਲੇ ਦੀ ਵੀ ਵੀਡੀਓ ਆਪਾਂ ਇਹਦੇ ਪਾਵਾਂਗੇ, ਵੀਡੀਓ ਜਾਂ ਬਲੌਗ। ਬਾਕੀ ਤੁਸੀਂ ਇਦਾਂ ਦੇ ਬਲੌਗ ਆਉਂਦੇ ਰਿਹਾ ਕਰੋਗੇ। ਜਿਹੜੇ ਜਿਹੜੇ ਬੰਦੇ ਮੇਰੇ ਬਲੌਗ ਦੇਖਦੇ ਆ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਆ। ਜਿਹੜੇ ਨਵੇਂ ਬੰਦੇ ਬਲੌਗ ਦੇਖਦੇ ਆ, ਉਹ ਸਬਸਕ੍ਰਾਈਬ ਜਰੂਰ ਕਰਿਆ ਕਰੋ। ਇਦਾਂ ਦੇ ਬਲੌਗ।